ਭਾਰਤ ਸਭਾ ਦੇ ਵਿੱਚ ਜਥੇਬੰਦੀ ਦੇ ਵਿੱਚ ਕੰਮ ਕਰ ਰਹੇ ਹਾਂ ਲੋਕਾਂ ਦੇ, ਉਹਨਾਂ ਦੇ ਲਈ ਸਮੇਂ-ਸਮੇਂ ਤੇ ਜਿਹੜੀ ਲੜਦੀ ਰਹਿੰਦੀ ਹੈ। ਆਮ ਨੌਜਵਾਨ ਨੇ ਮਿਹਨਤ ਕਰਨ।
ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ
ਵੀਰ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਵਧਾਈਆਂ ਔਰ ਸਵਾਗਤ ਕਰਦੇ ਹਾਂ ਜੀ।
ਠੀਕ ਹੈ, ਮਿਹਰਬਾਨੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਉਰੇ ਆ ਕੇ ਸਾਨੂੰ ਮਾਣ ਬਖਸ਼ਿਆ ਜੀ।
ਰਾਮ ਲਾਲ ਜੀ, ਤੁਸੀਂ ਬੜੀ ਵੱਡੀ ਜਿੱਤ ਪ੍ਰਾਪਤ ਕਰਕੇ ਆਏ ਹੋ, ਹਲਕੇ ਦਾ, ਪੰਜਾਬ ਦਾ ਔਰ ਦੇਸ਼ ਦਾ ਨਾਮ ਰੋਸ਼ਨ ਕੀਤਾ, ਕੀ ਮਹਿਸੂਸ ਕਰ ਰਹੇ ਹੋ?
ਬਸ ਜੀ, ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਜੀ, ਬਹੁਤ ਮਾਣ ਮਹਿਸੂਸ ਹੋ ਰਿਹਾ ਜੀ।
ਜੀ। ਅੱਛਾ, ਕੀ ਕੀ ਦਿੱਕਤਾਂ ਆਈਆਂ ਤੁਹਾਨੂੰ ਇਸ ਅ, ਖੇਡ ਮੁਤਾ ਅ, ਦੌਰਾਨ?
ਦੇਖੋ, ਦਿੱਕਤਾਂ ਤਾਂ ਇਹੀ ਹੈ ਜੀ, ਮਤਲਬ ਜਦ ਅਸੀਂ ਮਤਲਬ ਪ੍ਰੈਕਟਿਸ ਕਰਦੇ ਹਾਂ ਨਾ, ਪਿੰਡ ਦੀ ਜਿਹੜੀ ਸੜਕ ਆ ਧੌਲ ਕਲਾਂ ਨੂੰ ਜਾ ਰਹੀ ਹੈ ਗੋਸਲਾਂ ਤੋਂ, ਅਤੇ ਉਹ ਸੜਕ ਨੂੰ ਵੀ ਮੇਰਾ ਟਰੈਕ ਮੰਨਿਆ ਹੋਇਆ, ਅਤੇ ਜਦ ਅਸੀਂ ਜਾ ਕੇ ਗਰਾਊਂਡ ਦੇ ਵਿੱਚ ਆਪਦੇ ਆਪ ਨੂੰ ਮਤਲਬ ਉੱਥੇ ਕੰਪੀਟੀਸ਼ਨ ਲੜਨਾ ਹੁੰਦਾ, ਉੱਥੇ ਜਿਹੜਾ ਆਪਦੇ ਆਪ ਨੂੰ ਨਾ ਅਬਜ਼ਰਵ ਕਰਨਾ ਔਖਾ ਹੋ ਜਾਂਦਾ ਵਾ, ਅਤੇ ਮਤਲਬ ਇਹੀ ਦਿੱਕਤ ਆ ਰਹੀ ਆ।
ਜੀ। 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 ਜੀ।
ਹੋਰ ਤਾਂ ਚਲੋ ਮਤਲਬ ਜਿਹੜੀ ਸਾਡੀ ਡੇਲੀ ਦੀ ਰੂਟੀਨ ਦੀ ਪ੍ਰੈਕਟਿਸ ਆ, ਉਹ ਤਾਂ ਚਲੋ ਕਰ ਹੀ ਰਹਿੰਦੇ ਹਾਂ, ਅਤੇ ਬਸ ਇੱਕ ਹੀ ਅਸੀਂ ਮੰਗ ਕਰਦੇ ਹਾਂ ਵੀ ਸਾਡੇ ਪਿੰਡ ਦੇ ਵਿੱਚ ਜਿਹੜਾ ਚਾਰ ਸੌ ਮੀਟਰ ਦਾ ਟਰੈਕ ਆ, ਉਹ ਬਣਾਇਆ ਜਾਵੇ।
ਜੀ। ਜੀ, ਸਰਕਾਰ ਵੱਲੋਂ ਤੁਹਾਨੂੰ ਕੋਈ ਸਹੂਲਤ ਵਗੈਰਾ ਮਿਲਦੀ ਹੈ ਜੀ? ਤੁਸੀਂ ਬੜੇ ਵੱਡੇ ਵੱਡੇ ਇਨਾਮ ਜਿੱਤ ਕੇ ਲਿਆਉਂਦੇ ਹੋ, ਦੇਸ਼ ਦਾ ਨਾਮ ਰੋਸ਼ਨ ਕਰਦੇ ਹੋ।
ਨਹੀਂ ਜੀ, ਨਹੀਂ ਜੀ, ਕੋਈ ਸਰਕਾਰੀ ਜਾਂ ਪ੍ਰਾਈਵੇਟ ਕੋਈ ਸਹੂਲਤ ਨਹੀਂ ਮਿਲੀ ਜੀ।
ਜੀ।
ਹਾਂਜੀ, ਇਹ ਤਾਂ ਇੱਕ ਮਤਲਬ ਆਪਦੇ ਮਨ ਨੂੰ ਹੀ ਹੈ, ਇੱਦਾਂ ਹੀ ਆ ਜਿਵੇਂ ਮੰਨ ਲਓ ਆਪਣਾ ਪਹਿਲਾਂ ਤੋਂ ਹੀ ਮਨ ਬਣਿਆ ਹੋਇਆ ਵੀ ਜਿਹੜੀ ਆਪਣੀ ਗੇਮ ਆ ਐਥਲੈਟਿਕਸ, ਅਤੇ ਇਹਨੂੰ ਮੈਂ ਏਸ਼ੀਆ ਪੱਧਰ ਜਾਂ ਵਰਲਡ ਲੈਵਲ ਤੱਕ ਲੈ ਕੇ ਜਾਣਾ ਵਾ ਜੀ।
ਜੀ।
ਮਲਕੀਤ ਸਿੰਘ ਪ੍ਰਿੰਸੀਪਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣੇ ਪਿੰਡ ਪਹੁੰਚਣ 'ਤੇ ਸਾਡਾ ਮਾਣ ਇੰਨਾ ਸਾਨੂੰ ਇੰਨਾ ਮਾਣ ਬਖਸ਼ਿਆ, ਅਤੇ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ ਜੀ। ਅਤੇ ਬਾਕੀ ਜਿਹੜੇ ਰਾਮਗੜ੍ਹ ਸਰਦਾਰਾਂ ਦੇ ਨੌਜਵਾਨ ਪੀੜ੍ਹੀ ਆ, ਤਾਂ ਰਾਮਗੜ੍ਹ ਸਰਦਾਰਾਂ ਦੇ ਵਾਸੀ ਨੇ, ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ ਜੀ, ਜਿਨ੍ਹਾਂ ਨੇ ਸਾਡਾ ਪਿੰਡ ਪੁੱਜਣ 'ਤੇ ਮਾਣ ਕੀਤਾ ਵਾ ਜੀ। ਪੂਰੇ ਹਲਕੇ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਵਾਂ ਜੀ, ਜਿਨ੍ਹਾਂ ਨੇ ਸਾਡਾ ਪਿੰਡ ਪੁੱਜਣ 'ਤੇ ਮਤਲਬ ਮਾਣ ਸਨਮਾਨ ਬਖਸ਼ਿਆ ਵਾ ਸਾਨੂੰ।
ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਗਗਨਦੀਪ ਸਿੰਘ ਆ, ਸੋਮਲ ਖੇੜੀ।
ਗਗਨਜੀਤ ਸਿੰਘ ਸੋਮਲ।
ਹਾਂਜੀ, ਸੋਮਲ ਖੇੜੀ, ਗਗਨਦੀਪ ਸਿੰਘ ਸੋਮਲ।
ਹਾਂਜੀ, ਮੈਂ ਕਬੱਡੀ ਖੇਡਦਾ ਜੀ।
ਤੁਸੀਂ ਕੀ ਗੇਮ ਕਰਦੇ ਹੋ ਜੀ? ਤੁਸੀਂ ਕਿੱਥੇ ਖੇਡ ਕੇ ਆਏ ਹੋ ਜੀ ਇਸ ਟਾਈਮ?
ਮੈਂ ਜੀ ਮੇਰੇ ਮਤਲਬ ਇੰਟਰਵਿਊ ਹੋਈ ਸੀ ਮੇਰਾ ਪਿੰਡ ਪੰਜਾਬ 'ਤੇ, ਅਤੇ ਇਹ ਸਾਰੇ ਭਰਾਵਾਂ ਨੇ ਮੇਰਾ ਮਾਣ ਸਤਿਕਾਰ ਕੀਤਾ, ਨਾਲ ਭਰਾ ਦੇ ਇਹਨੂੰ ਵੀ ਬਹੁਤ ਬਹੁਤ ਮੁਬਾਰਕਾਂ।
ਜੀ ਜੀ
ਅਤੇ ਗੋਸਲਾ ਗੋਸਲਾ ਪਿੰਡ ਦੇ ਜਿੰਨੇ ਵੀ ਨੌਜਵਾਨ ਨੇ, ਜਿੰਨੇ ਵੀ ਬਜ਼ੁਰਗ ਨੇ, ਇਹਨਾਂ ਨੇ ਮੇਰਾ ਨਾਲ ਸਨਮਾਨ ਕੀਤਾ ਅਤੇ ਰਾਮਗੜ੍ਹ ਸਰਦਾਰਾਂ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ, thank you ਜੀ।
ਜੀ ਤੁਸੀਂ ਨੈਸ਼ਨਲ ਖਿਡਾਰੀ ਹੋ?
ਹਾਂਜੀ ਹਾਂਜੀ, ਮੈਂ ਅੰਤਰਰਾਸ਼ਟਰੀ ਖਿਡਾਰੀ ਹਾਂ ਜੀ।
ਜੀ, ਕਿੱਥੇ ਕਿੱਥੇ ਖੇਡ ਕੇ ਆਏ ਹੋ?
ਮੈਂ ਜੀ ਯੂਰਪ ਖੇਡਿਆ ਪਿਛਲੇ ਸਾਲ ਸਾਰਾ ਅਤੇ ਉਦੋਂ ਬਾਅਦ ਦੋ ਵਾਰੀ ਮਲੇਸ਼ੀਆ ਜਾਇਆ ਜੀ। ਹਾਂਜੀ ਹਾਂਜੀ।
ਜੀ, ਕਿੰਨੇ ਮੈਡਲ ਜਿੱਤੇ ਜੀ?
ਮੈਡਲ ਜੀ, ਟਰੋਫੀਆਂ ਟਰੂਫੀਆਂ ਬਹੁਤ ਪਈਆਂ ਨੇ ਘਰੇ ਜੀ, ਅਤੇ ਮੈਡਲ ਵੀ ਜਿੱਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਮੈਂ ਸਿਲਵਰ ਮੈਡਲ ਸੀ ਜੀ ਮਲੇਸ਼ੀਆ ਦੇ ਵਿੱਚੋਂ।
ਜੀ ਜੀ
ਹਾਂਜੀ ਹਾਂਜੀ। ਇਹਨਾਂ ਨੇ ਮਾਣ ਸਤਿਕਾਰ ਕੀਤਾ ਜੀ, ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, thank you. ਅਤੇ ਜਿਹੜਾ ਵੀ ਬੰਦਾ ਕੋਈ ਵੀ ਆਪਦਾ ਪਿੰਡ ਦਾ ਸਪੋਰਟਸਮੈਨ ਆ, ਉਹਦੀ ਹਰੇਕ ਨੂੰ ਮਤਲਬ ਮਦਦ ਕਰਨੀ ਚਾਹੀਦੀ ਆ, ਉਹਦੀ ਸਪੋਰਟ ਕਰਨੀ ਚਾਹੀਦੀ, ਉਹਨੂੰ ਹੌਸਲਾ ਦੇਣਾ ਚਾਹੀਦਾ, ਕਿਉਂਕਿ ਗਾਹਾਂ ਅੱਗੇ ਵੱਧ ਸਕੇ ਬੰਦਾ ਜੀ।
ਜੀ, ਧੰਨਵਾਦ।
ਹਾਂਜੀ, Thank you ਜੀ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਸਰਦਾਰ ਮਲਕੀਤ ਸਿੰਘ,
ਸਰਦਾਰ ਮਲਕੀਤ ਸਿੰਘ ਜੀ, ਰਾਮਗੜ੍ਹ ਸਰਦਾਰਾਂ ਜੀ।
ਰਾਮਗੜ੍ਹ ਸਰਦਾਰਾਂ ਜੀ।
ਜੀ, ਤੁਹਾਡੇ ਵੱਲੋਂ ਨਗਰ ਵੱਲੋਂ ਸਨਮਾਨਿਤ ਕੀਤਾ ਗਿਆ ਰਾਮ ਲਾਲ ਸਿੰਘ, ਜੋ ਕਿ ਇੰਟਰਨੈਸ਼ਨਲ ਖਿਡਾਰੀ ਨੇ, ਗੋਲਡ ਮੈਡਲ ਤਿੰਨ ਜਿੱਤ ਕੇ ਲਿਆਏ ਨੇ ਦੇਸ਼ ਲਈ, ਹਲਕੇ ਲਈ, ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ੀ ਆ, ਪੰਜਾਬ ਦੇ ਇਸ ਨੌਜਵਾਨ ਨੇ ਭਾਰਤ ਦਾ ਨਾਂ ਰੋਸ਼ਨ ਕੀਤਾ ਹੈਗਾ ਅਤੇ ਸਾਡੇ ਇਲਾਕੇ ਪਿੰਡਾਂ ਦਾ ਨਾਂ ਰੋਸ਼ਨ ਕੀਤਾ ਹੈਗਾ। ਬਹੁਤ ਖੁਸ਼ੀ ਹੈ, ਇੱਕ ਵੱਡਾ ਇੱਕ ਇੰਸਪੀਰੇਸ਼ਨ ਬਣੇਗੀ ਨੌਜਵਾਨ ਬੱਚਿਆਂ 'ਚ ਕਿ ਅਸੀਂ ਵੀ ਇਹਨਾਂ ਵਾਂਗੂ ਅਸੀਂ ਖੇਡੀਏ, ਕੋਈ ਜਿੱਤ ਪ੍ਰਾਪਤ ਕਰੀਏ।
ਭਾਰਤ ਸਭਾ ਦੇ ਵਿੱਚ ਜਥੇਬੰਦੀ ਦੇ ਵਿੱਚ ਕੰਮ ਕਰ ਰਹੇ ਹਾਂ। ਸੋ ਇਹ ਜਿਹੜੀ ਜਥੇਬੰਦੀ ਆ, ਜਿਹੜੇ ਸਮਾਜਿਕ ਮੁੱਦੇ ਨੇ ਸਾਡੇ ਲੋਕਾਂ ਦੇ, ਉਹਨਾਂ ਦੇ ਲਈ ਸਮੇਂ-ਸਮੇਂ ਤੇ ਜਿਹੜੀ ਲੜਦੀ ਰਹਿੰਦੀ ਆ। ਸੋ ਬੇਨਤੀ ਆ ਲੋਕਾਂ, ਖੁਸ਼ੀ ਦੀ ਗੱਲ ਆ ਕਿ ਜਿਹੜਾ ਤੁਹਾਡਾ ਪਿੰਡ ਆ ਉਹ ਨਸ਼ਿਆਂ ਤੋਂ ਦੂਰ, ਨਸ਼ਿਆਂ ਤੋਂ ਰਹਿਤ, ਜਿਹੜਾ ਕਿ ਗਰਾਊਂਡ ਦੇ ਵਿੱਚ ਸਵੇਰੇ ਸ਼ਾਮ ਨੌਜਵਾਨ ਨੇ ਮਿਹਨਤ ਕਰਨ ਜਾਂਦੇ ਨੇ, ਅੱਗੇ ਵੀ ਜਾਣਾ ਚਾਹੀਦਾ, ਪਰ ਖੇਡਾਂ।